ਪਿੱਛੇ ਆ ਜਾਓ ਚਾਵਲਾ ਜੀ, ਥੋੜ੍ਹੇ ਪਿੱਛੇ ਆ ਜਾਓ, ਮੋਬਾਈਲ ਆ ਜਾਓ ਤੁਹਾਡੇ ਵਿੱਚ।
ਅੱਜ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ ਪੱਧਰ ਤੇ ਲੈਂਡ ਪੂਲਿੰਗ ਪਾਲਿਸੀ ਦੇ ਅਗੇਂਸਟ ਐਸਡੀਐਮ ਸਾਹਿਬ ਨੂੰ, ਡੀ ਸਾਹਿਬ ਨੂੰ ਮੰਗ ਪੱਤਰ, ਮੈਮੋਰੰਡਮ ਦਿੱਤੇ ਹੈ। ਇਹ ਜਿਹੜਾ ਲੈਂਡ ਪੂਲਿੰਗ ਸਕੀਮ ਸੈਂਟਰ ਆਪਣਾ ਰਾਜ ਸਰਕਾਰ ਲੈ ਕੇ ਆਈ ਹੈ, ਇਹ ਨਿਰਾ ਪੰਜਾਬ ਦੇ ਕਿਸਾਨਾਂ ਨਾਲ, ਕਿਸਾਨੀ ਨੂੰ ਤਬਾਹ ਕਰਨ ਵਾਲਾ ਧੱਕਾ ਹੈ। 40,000 ਏਕੜ ਜ਼ਮੀਨ ਦੇ ਲਗਭਗ ਸਰਕਾਰ ਅਕਵਾਇਰ ਕਰਨ ਜਾ ਰਹੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਪਟਿਆਲੇ ਜ਼ਿਲ੍ਹੇ ਵੱਲੋਂ, ਪਟਿਆਲਾ ਦਿਹਾਤੀ ਉੱਤਰੀ ਵੱਲੋਂ ਇਹ ਸਾਰੀ ਸਾਡੀ ਟੀਮ ਐਸਡੀਐਮ ਸਾਹਿਬ ਨੂੰ ਮਿਲੇ, ਮੈਮੋਰੰਡਮ ਦਿੱਤਾ। ਇਹਦੇ 'ਚ ਜਿੰਨੀ ਵੀ ਜ਼ਮੀਨ ਲਗਭਗ ਮੇਰਾ ਖਿਆਲ 9 ਕੇ 10 ਪਿੰਡਾਂ ਦੀ ਸਾਡੇ ਤਹਿਸੀਲ ਰਾਜਪੁਰਾ ਦੇ 1150 ਏਕੜ ਦੇ ਕਰੀਬ ਅਕਵਾਇਰ ਹੋਏ ਆ। ਉਹਦੇ 'ਚ ਗੌਰਮੈਂਟ ਨੇ ਇੱਕ ਪਾਲਿਸੀ ਬਣਾਈ ਵੀ 30,000 ਰੁਪਈਆ ਇੱਕ ਜ਼ਿਮੀਂਦਾਰ ਨੂੰ ਦੇਵਾਂਗੇ, 3 ਸਾਲ ਲਈ ਦੇਵਾਂਗੇ। ਪਹਿਲਾਂ ਤਾਂ ਇਸ ਗੱਲ ਦਾ ਇਹ ਨਹੀਂ ਪਤਾ ਕਿ 80,000 ਦੇ ਲਗਭਗ ਠੇਕਾ ਹੈ, 30,000 ਚ ਕਿਵੇਂ ਬੰਦਾ ਉਸ ਨੂੰ ਬਸਰ ਕਰੇਗਾ? ਪਰਿਵਾਰ ਵੀ ਚਲਾਉਣੇ ਆ, ਡੰਗਰ ਵੱਛੇ ਵਾਲਾ ਜਿਹੜੇ ਛੋਟੀ ਇਕਾਈਆਂ ਨੇ, ਛੋਟੇ ਪੇਂਡੂ ਉਦਯੋਗ ਨੇ, ਉਹ ਕਿੱਧਰ ਜਾਣਗੇ? ਜ਼ਿਮੀਂਦਾਰਾਂ ਦਾ ਜਿਹੜਾ ਪਰਿਵਾਰਕ ਸਿਸਟਮ ਬਣਿਆ ਹੋਇਆ, ਹੁਣ ਇੱਕ ਪਲਾਟ 1200 ਗਜ ਦੇ ਲਗਭਗ ਸਾਰਿਆਂ ਨੂੰ ਦੇਣੀ ਹੈ, ਉਹਦੇ 'ਚ ਉਹ ਪਲਾਟ ਕਦ ਮਿਲੇਗਾ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਜਿੰਨੀਆਂ ਅੱਜ ਤੋਂ ਜੇ ਆਪਾਂ ਰਾਜਪੁਰੇ ਦੀ ਗੱਲ ਕਰ ਲਓ, 25-25 ਸਾਲ ਤੋਂ ਕਲੋਨੀਆਂ ਕਟੀਆਂ ਹੋਈਆਂ ਨੇ ਔਰ ਖਾਲੀ ਪਈਆਂ ਨੇ, ਅੱਜ ਤੱਕ ਉਹਦੇ 'ਚ ਵਸੋਂ ਨਹੀਂ ਹੋਈ। ਇਹ ਜਿਹੜੀ 40,000 ਏਕੜ ਲੋਕ ਜ਼ਮੀਨ ਨੂੰ ਅਕਵਾਇਰ ਕਰਕੇ ਕਿਸਾਨਾਂ ਨੂੰ ਤਬਾਹੀ ਦੇ ਕੰਢੇ ਤੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਬੰਦੇ ਕਿੱਥੋਂ ਲਿਆਉਣਗੇ? ਪਟਿਆਲੇ ਸ਼ਹਿਰ ਦੀ, ਜੇ ਮੈਂ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਾਂ, ਸਾਡੇ 2008 'ਚ ਓਮੈਕਸ ਕਾਲੋਨੀ ਕੱਟੀ ਸੀ, ਪੁੱਡਾ ਅਪਰੂਵਡ ਕਾਲੋਨੀ, ਉਹ ਵੀ 50% ਤੋਂ ਜ਼ਿਆਦਾ ਅੱਜ ਵੀ ਖਾਲੀ ਪਈ ਹੈ। ਟਰਾਈਕੌਨ ਸਿਟੀ ਹੈ ਸਰਹਿੰਦ ਰੋਡ ਤੇ, ਉਹ 70% ਦੇ ਕਰੀਬ ਖਾਲੀ ਪਈ ਹੈ। ਕਿੰਨੀਆਂ ਕਲੋਨੀਆਂ ਨੇ, ਮੇਰੇ ਖਿਆਲ ਸੈਂਕੜਿਆਂ ਦੇ ਹਿਸਾਬ ਨਾਲ ਹਰ ਸ਼ਹਿਰ 'ਚ ਕਾਲੋਨੀਜ਼ ਹੈਗੀਆਂ ਜਿਹੜੀਆਂ ਖਾਲੀ ਪਈਆਂ ਨੇ। ਉਹਦੇ ਦੋ ਤਿੰਨ ਕਾਰਨ ਨੇ। ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਕਾਲੋਨੀਆਂ ਪਈਆਂ ਨੇ ਉਹਨਾਂ 'ਚ ਡਿਵੈਲਪਮੈਂਟ ਕਰਾਵੇ। ਡਿਵੈਲਪਮੈਂਟ ਕਰਾ ਕੇ ਪਿੰਡਾਂ ਨੂੰ ਸ਼ਹਿਰੀਕਰਨ ਦੀ ਬਜਾਏ ਪਿੰਡਾਂ ਨੂੰ ਸ਼ਹਿਰ ਵਰਗੀਆਂ ਸਹੂਲਤਾਂ ਦੇਣ ਦੀ ਨੀਤੀ ਬਣਾਵੇ। ਪਿੰਡਾਂ 'ਚ ਲੋਕ ਜਿਹੜੇ ਰਹਿ ਰਹੇ ਆ, ਉਹ ਪਿੰਡਾਂ 'ਚ ਖੁਸ਼ ਨੇ। ਉਹਨਾਂ ਦੀ ਉੱਥੋਂ ਦੀ ਦਾਲ ਰੋਟੀ ਜਿਹੜੀ ਵਿਚਾਰਿਆਂ ਦੀ ਚੱਲਦੀ ਆ, ਹੱਥ ਤੋਂ ਰੋਟੀ ਨਹੀਂ ਸਰਕਾਰ ਨੂੰ ਚੱਕਣੀ ਚਾਹੀਦੀ। ਸਰਕਾਰ ਦਾ ਆਪ ਦਾ 1.5 ਸਾਲ ਰਹਿ ਗਿਆ, ਅਗਲੀ ਸਰਕਾਰ ਕਿਹਦੀ ਆਉਣੀ ਹੈ, ਇਹ ਪਬਲਿਕ ਦੇ ਹੱਥ 'ਚ ਹੈ ਗੱਲ। ਇਹ ਨਹੀਂ ਮਤਲਬ 3 ਸਾਲ ਦਾ ਵਾਅਦਾ ਕਰ ਲਿਆ, 30,000 ਦੇਵਾਂਗੇ ਜੀ, 30,000 'ਚ ਕਿਵੇਂ ਜ਼ਿਮੀਂਦਾਰ ਬਸਰ ਕਰੇਗਾ? ਅਸੀਂ ਤਾਂ ਐਸਡੀਐਮ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ ਇਹੀ ਡਿਮਾਂਡ ਕਰੀ ਹੈ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਸ ਨੂੰ ਸਿਰੇ ਤੋਂ ਹੀ ਰੱਦ ਕਰ ਦਿੱਤਾ ਜਾਣਾ ਚਾਹੀਦਾ ਔਰ ਜ਼ਿਮੀਂਦਾਰਾਂ ਨੂੰ ਪਿੰਡਾਂ 'ਚ ਸ਼ਹਿਰ ਵਾਲੀਆਂ ਸਹੂਲਤਾਂ ਪਿੰਡਾਂ 'ਚ ਦੇਣੀਆਂ ਚਾਹੀਦੀਆਂ। ਜਿਹੜੀਆਂ ਕਾਲੋਨੀਜ਼ ਪਹਿਲਾਂ ਤੋਂ ਖਾਲੀ ਪਈਆਂ ਨੇ, ਪੁਰਾਣੀਆਂ ਕਾਲੋਨੀਜ਼ ਨੇ, ਉਹਨਾਂ ਨੂੰ ਡਿਵੈਲਪਮੈਂਟ ਕਰਾਉਣ ਦੀ ਕੋਈ ਸਰਕਾਰ ਨੀਤੀ ਲਿਆਵੇ।
ਕੁਝ ਕਿਸਾਨ ਐਸੇ ਵੀ ਹੋਣਗੇ।
ਹਲੇ ਇੰਟਰਸਟਿਡ ਮੇਰੇ ਧਿਆਨ 'ਚ ਤਾਂ ਮੈਂ ਤਾਂ ਇਹ ਕਹਾਂਗਾ ਵੀ ਸ਼ਾਇਦ 1% ਵੀ ਨਹੀਂ, ਹਜੇ ਸਾਡੇ ਧਿਆਨ 'ਚ ਨਹੀਂ ਕੋਈ ਆਇਆ। ਦਿੱਕਤ ਕਿੱਥੇ ਹੈ? ਜਾਂ ਤਾਂ ਸਰਕਾਰ ਕੋਈ ਪੇਮੈਂਟ ਕਰਦੀ, ਸਰਕਾਰ ਕੋਈ ਉਹਨਾਂ ਨੂੰ ਵਾਅਦਾ ਕਰਦੀ ਵੀ ਅਸੀਂ ਤੁਹਾਨੂੰ 3 ਕਰੋੜ ਦੇਵਾਂਗੇ, 4 ਕਰੋੜ ਦੇਵਾਂਗੇ, ਤਾਂ ਕਿ ਜਾ ਕੇ ਅਗਲਾ ਅੱਗੇ ਜਾ ਕੇ ਕਿਤੇ ਜ਼ਮੀਨ ਲੈ ਕੇ ਆਪਣਾ ਉਹ ਕਰ ਸਕਦਾ। ਉਹਨਾਂ ਨੇ ਅੱਜ ਤੋਂ ਹੀ ਫਰੀਜ਼ ਕਰਤਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲੈਂਦੇ। ਹੁਣ ਉਹ ਜ਼ਮੀਨ ਜਿਹੜੀ ਧੱਕੇ ਨਾਲ ਨਹੀਂ ਲੈਂਦੇ, ਜਿਹੜਾ ਜ਼ਿਮੀਂਦਾਰ, ਸਪੋਜ਼ ਕਰੋ ਸਾਡੇ ਸਰਦਾਰ ਜਰਨੈਲ ਸਿੰਘ ਖੜੇ ਆ ਪਿਲਖਣੀ ਪਿੰਡ ਤੋਂ, ਇੱਕ ਬੰਦੇ ਦੀ ਵਿਚਾਲੇ ਜ਼ਮੀਨ ਆ ਗਈ, ਆਲੇ ਦੁਆਲੇ ਵਾਲੇ ਸਾਰਿਆਂ ਦੀ ਜ਼ਮੀਨ ਸਰਕਾਰ ਨੇ ਲੈ ਲਈ, ਉਹ ਕਿਵੇਂ ਪੋਸੀਬਿਲਿਟੀ ਹੈ ਵੀ ਇਹਦੀ ਜ਼ਮੀਨ ਰਹਿ ਜਾਏਗੀ ਜੀ? ਸਰਕਾਰ ਪੁਰਾਣੀ ਜਿਹੜੇ ਸਿਸਟਮ ਦੀ ਗੱਲ ਹੈ, ਸਰਕਾਰ ਕੋਲੇ ਪਾਵਰ ਹੈ ਕਿ ਇਹਨਾਂ ਦੀ ਧੱਕੇ ਨਾਲ ਜ਼ਮੀਨ ਲੈ ਲੈਣੀ ਹੈ ਜਦੋਂ ਵਿਚਾਲੇ ਆ ਜਾਣੀ ਹੈ।
ਕੁਝ ਬੀਜੇਪੀ ਦੇ ਆਗੂ ਸ਼ਹਿਰ ਦੇ, ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਮੰਗ ਪੱਤਰ ਦਿੱਤਾ ਹੈ। ਉਹ ਉਹਨਾਂ ਨੇ ਮਾਨਯੋਗ ਸੀਐਮ ਸਾਹਿਬ ਲਈ ਦਿੱਤਾ ਹੈ। ਉਹ ਲੋੜੀਂਦੀ ਕਾਰਵਾਈ ਲਈ ਅਸੀਂ ਡੀਸੀ ਸਾਹਿਬ ਨੂੰ ਭੇਜ ਦਾਂਗੇ।